ਤੇ ਬਾਈ ਹੁਣਾਂ ਨੇ 3-4 ਮਹੀਨੇ ਪਹਿਲਾਂ ਡੇਟ ਲਿਖਾਤੀ ਸੀਗੀ। ਬਾਈ ਕਹਿੰਦਾ ਵੀ ਭਾਨਿਆ ਨੋਟ ਕਰ ਲਿਆ ਕਰ। ਮੈਂ ਕਿਹਾ ਬਾਈ ਗੱਲ ਹੀ ਕੋਈ ਨਹੀਂ। ਸੋ ਭੂਟੋ, ਕਿਵੇਂ ਲੱਗ ਰਿਹਾ ਤੈਨੂੰ?
ਮੈਂ ਕਹਿੰਦੀ ਹਾਂ ਪੂਰਾ ਮਾਹੌਲ ਬਣਿਆ ਪਿਆ।
ਬਣੀ ਪਈ ਆ ਨਾ ਗੱਲ?
ਦੇਖ ਲੈ ਮਰ ਜਾਣੇ, ਸਾਰੀਆਂ ਸਜੀਆਂ ਧਜੀਆਂ ਫਿਰਦੀਆਂ ਨੇ, ਮੈਨੂੰ ਵੀ ਸਜਾ ਦਿਆ ਕਰ ਮਾੜਾ ਮੋਟਾ।
ਕਿਉਂ, ਕੀ ਹੋ ਗਿਆ?
ਹਾਂ।
ਹਾਂ, ਹੋ ਕੀ ਗਿਆ?
ਦੇਖ ਲੈ ਕਿੰਨੇ ਸੋਹਣੇ ਸੋਹਣੇ ਸੂਟ ਪਾਏ ਹੋਏ ਆ, ਮੈਨੂੰ ਵੀ ਮਾੜਾ ਮੋਟਾ ਸਜਾ ਦਿਆ ਕਰ।
ਹਾਂ।
ਹਾਂ, ਆ ਦੇਖ ਲੈ ਮੇਰੇ ਪੈਰ ਤਾਂ ਹੈਗੇ ਵਿੱਚ ਝਾਂਜਰਾਂ ਹੈ ਨਹੀਂ।
ਹੈ ਨਹੀਂ।
ਮੇਰੇ ਹੱਥ ਤਾਂ ਹੈਗੇ ਵਿੱਚ ਬੰਗਾ ਹੈ ਨਹੀਂ।
ਹੈ ਨਹੀਂ।
ਆ ਦੇਖ ਲੈ ਮੇਰੇ ਗਲ ਤਾਂ ਹੈਗਾ ਵਿੱਚ ਗਾਨੀ ਹੈ ਨਹੀਂ।
ਹੈ ਨਹੀਂ।
ਵੇ ਮੇਰੇ ਕੰਨ ਤਾਂ ਹੈਗੇ ਵਿੱਚ ਕਾਂਟੇ ਹੈ ਨਹੀਂ।
ਆ ਮੇਰੇ ਕੋਲੇ ਬਟੂਆ ਤਾਂ ਹੈਗਾ, ਵਿੱਚ ਪੈਸੇ ਹੈ ਨਹੀਂ। ਲੈ ਦੂੰਗਾ, ਕਿਉਂ ਘਬਰਾਉਣੀ ਐ? ਟੈਨਸ਼ਨ ਨਾ ਲੈ ਕਰ। ਆਪਣਾ ਘਰ ਦਾ ਪ੍ਰੋਗਰਾਮ ਆ, ਮਾਹੌਲ ਬਣਾ ਕੇ ਰੱਖ, ਠੀਕ ਹੈ ਨਾ?
ਹਾਂ। ਨਾ ਮੇਰੀ ਗੱਲ ਸੁਣ।
ਹਾਂ।
ਨਾ ਤੈਨੂੰ ਲੀੜੇ ਲੂੜੇ ਪਾਉਣ ਦੀ ਅਕਲ ਹੈਗੀ ਹੈ ਕਿ ਨਹੀਂ? ਆ ਵਿਆਹ ਤੇ ਆਇਆ, ਕਿਹੋ ਜਿਹੇ ਲੀੜੇ ਪਾ ਕੇ ਆਇਆ?
ਉਹ ਸਾਡੀ ਪੰਜਾਬੀ ਡਰੈਸ ਆ, ਕੁੜਤਾ, ਚਾਦਰਾ, ਪੱਗ ਹੈ। ਮੇਰੀ ਗੱਲ ਸੁਣ, ਕੱਪੜਿਆਂ 'ਚ ਕੀ ਖਰਾਬੀ ਆ?
ਹਾਂ।
ਇਹੀ ਲੀੜੇ ਪਾ ਕੇ ਮੈਂ ਵੱਡੇ ਬਾਦਲ ਸਾਹਿਬ ਨੂੰ ਮਿਲਿਆ।
ਅੱਛਾ।
ਇਹੀ ਲੀੜੇ ਪਾ ਕੇ ਮੈਂ ਭਗਵੰਤ ਮਾਨ ਸਾਹਿਬ ਨੂੰ ਮਿਲਿਆ।
ਅੱਛਾ।
ਇਹੀ ਲੀੜੇ ਪਾ ਕੇ ਮੈਂ ਕੈਪਟਨ ਸਾਹਿਬ ਨੂੰ ਮਿਲਿਆ। ਇਹੀ ਲੀੜੇ ਪਾ ਕੇ ਮੈਂ ਬਾਹਰੋਂ ਬਾਦਲ ਢਾਲੀ ਵਾਲੇ ਨੂੰ ਮਿਲਿਆ।
ਹਾਂ।
ਫਰਕ ਕੀ ਹੈ?
ਉਰੇ ਆ ਕੇ ਸੁਣ ਫਿਰ।
ਹੈਂ?
ਤੇਰੇ ਪਾਪੇ ਦਾ ਲੜ ਨਿਕਲਿਆ ਮਰ ਜਾਣਿਆ।
ਤੁਹਾਡੀ ਬੁੜੀ 20 ਵਾਰੀ ਨਿਕਲੀ ਆ, ਮੈਂ ਕਦੇ ਕਿਹਾ?
ਨਾ ਹੁਣ ਤੂੰ ਮੇਰੀ ਬੇਇੱਜ਼ਤੀ ਕਰੇਂਗਾ ਇੱਥੇ?
ਇਹ ਟੌਰਾ ਹੁੰਦਾ, ਟੌਰਾ, ਨਹੀਂ ਪਤਾ ਤੈਨੂੰ, ਠੀਕ ਹੈ ਨਾ?
ਹਾਂ।
ਮੇਰੀ ਗੱਲ ਸੁਣ, ਅਸੀਂ ਪਿੰਡਾਂ ਵਾਲੇ ਆ। ਦੇਖ, ਐ ਲਹਿਰ ਵੱਜੀ ਪਈ ਆ ਨਾ। ਜਿਹੜੇ ਅਸੀਂ ਪਿੰਡਾਂ ਵਾਲੇ ਹੁੰਨੇ ਆ, ਜੋ ਦਿਲ ਤੋਂ ਹੁੰਨੇ ਆ, ਉਹੀ ਦਿਮਾਗ ਤੋਂ ਹੁੰਨੇ ਆ।
ਹਾਂ।
ਸਾਡੇ ਕੋਈ ਰਿਸ਼ਤੇਦਾਰ ਆ ਜੇ ਨਾ, ਜੇ ਸਿਆਲਾਂ 'ਚ ਰਿਸ਼ਤੇਦਾਰ ਆ ਜੇ, ਸਵੇਰੇ ਸਾਗ, ਦੁਪਹਿਰੇ ਸਾਗ, ਆਥਣੇ ਸਾਗ।
ਅੱਛਾ। ਹਾਂ।
ਤੇ ਜੇ ਕਿਤੇ ਗਰਮੀਆਂ 'ਚ ਰਿਸ਼ਤੇਦਾਰ ਆ ਜੇ, ਸਵੇਰੇ ਕੱਦੂ, ਦੁਪਹਿਰੇ ਕੱਦੂ, ਆਥਣੇ ਕੱਦੂ। ਪ੍ਰਾਹੁਣਾ ਲਾਲ ਰੰਗ ਦਾ ਆਉਂਦਾ, ਅਸੀਂ ਹਰੇ ਰੰਗ ਦਾ ਕਰਕੇ ਤੋਰਦੇ ਆ।
ਨਾ ਅਸੀਂ ਸ਼ਹਿਰਾਂ ਵਾਲੀਆਂ ਹੁੰਨੀਆਂ, ਪੜ੍ਹੀਆਂ ਲਿਖੀਆਂ ਹੁੰਨੀਆਂ, ਇੰਟੈਲੀਜੈਂਟ ਹੁੰਨੀਆਂ।
ਹਾਂ। ਹਾਂ।
ਜਦੋਂ ਸਵੇਰੇ ਉੱਠਦੀਆਂ, ਆਪਦੇ ਘਰ ਵਾਲੇ ਲਈ ਬੈੱਡ ਟੀ ਲੈ ਕੇ ਜਾਂਦੀਆਂ, ਮਿੰਨਾ ਮਿੰਨਾ ਜਿਹਾ ਗਾਣਾ ਗਾਉਂਦੀਆਂ, ਪਤਾ ਕਿਵੇਂ?
ਹਾਂ। ਕਿਵੇਂ?
ਉੱਠੋ ਜੀ ਤੁਹਾਡੀ ਜਾਨ ਗੁੱਡ ਮਾਰਨਿੰਗ ਕਹਿੰਦੀ ਐ। ਸਾਰਾ ਦਿਨ ਬੰਦੇ ਦਾ ਖਿੜਿਆ ਰਹਿੰਦਾ।
ਸਾਡੇ ਕਿਹੜੀਆਂ ਗੁੱਡ ਮਾਰਨਿੰਗ ਆ? ਸਾਡੇ ਤਾਂ ਬੇਬੇ ਹੋਣੀਆਂ ਤੜਕੇ ਉੱਠਦੀਆਂ 4 ਵਜੇ।
ਹਾਂ।
ਪਹਿਲਾਂ ਪਸ਼ੂਆਂ ਦੀਆਂ ਧਾਰਾਂ ਕੱਢਦੀਆਂ।
ਅੱਛਾ।
ਫਿਰ ਰੋਟੀ ਟੁੱਕ ਤਿਆਰ ਕਰਦੀਆਂ, ਫਿਰ ਬੱਚਿਆਂ ਨੂੰ ਤਿਆਰ ਕਰਦੀਆਂ।
ਹਾਂ।
ਸਾਰੀ ਦਿਹਾੜੀ ਮੱਤ ਵੱਜੀ ਰਹਿੰਦੀ ਆ। ਸਾਡੀਆਂ ਤਾਂ ਤੜਕੇ ਉੱਠਣ ਸਾਰ ਪਤਾ ਕੀ ਕਹਿਣਗੀਆਂ?
ਕੀ ਕਹਿੰਦੀਆਂ ਨੇ?
ਹਾਏ ਵੇ ਮਰ ਗਈ ਵੇ, ਮੇਰੀ ਨਾੜ ਤੇ ਨਾੜ ਚੜ੍ਹ ਗਈ ਵੇ।
ਹਾਏ ਵੇ, ਪਿੰਡ ਵਾਲਾ ਡਾਕਟਰ ਸੱਦ ਲਓ ਵੇ, ਬੰਦਾ ਸਾਰੀ ਦਿਹਾੜੀ ਕੰਧਾਂ 'ਚ ਵੱਜਦਾ ਫਿਰਦਾ।
ਵੇ ਸਾਡੇ ਸ਼ਹਿਰਾਂ ਵਾਲੀਆਂ ਆ ਦੇਖ ਲੈ, ਚੰਗੇ ਸ਼ੈਂਪੂ, ਚੰਗੇ ਕੰਡੀਸ਼ਨਰ, ਚੰਗੀਆਂ ਸਾਬਣਾਂ ਲਾਉਂਦੀਆਂ ਨੇ।
ਹਾਂ। ਹਾਂ।
ਨਿਹਾਲਿਆਂ ਤੱਕ ਮਹਿਕਾਂ ਮਾਰਦੀਆਂ ਜਾਂਦੀਆਂ ਨੇ।
ਸਾਡੇ ਪਿੰਡਾਂ ਵਾਲੀਆਂ ਤੈਨੂੰ ਦੱਸਿਆ ਵਿਚਾਰੀਆਂ ਕੰਮ 'ਚ ਬੀਜੀ ਹੁੰਦੀਆਂ ਤਾਂ ਕੰਧ ਤੋਂ ਦੀ ਆਵਾਜ਼ ਮਾਰ ਕੇ ਗਵਾਂਢਣ ਨੂੰ ਕਹਿਣਗੀਆਂ, ਕੁੜੇ ਨਸ਼ੱਕਰ ਕੁੜੇ, ਅੱਜ ਬੁੱਧਵਾਰ ਆ, ਮੈਂ ਕੇਸੀ ਨਾ ਨਹਾ ਲਾਂ।
ਕੀ? ਹਾਂ।
ਤਾਂ ਨਹਾਉਂਦੀਆਂ ਆ। ਫਿਰ ਤੁਹਾਡੇ ਚੰਗੇ ਸ਼ੈਂਪੂ ਕੰਡੀਸ਼ਨਰ ਲਾਉਂਦੀਆਂ, ਸਾਡੇ ਕਿਹੜੇ ਸ਼ੈਂਪੂ ਕਿਹੜੇ ਕੰਡੀਸ਼ਨਰ, ਸਾਡੇ ਤਾਂ ਜਾਓ ਆਪਣਾ ਲੀੜੇ ਧੋਣ ਵਾਲਾ ਸਾਬਣ ਪਿਆ ਹੁੰਦਾ, ਉਹਦੇ ਨਾਲ ਹੀ ਨਹਾ ਲੈਂਦੀਆਂ। ਤੁਹਾਡੀ ਬੁੜੀ ਤਾਂ ਭਾਂਡੇ ਮਾਂਜਣ ਵਾਲੇ ਸਾਬਣ ਨਾਲ ਨਹਾ ਲੈਂਦੀ
ਬਹਿ ਜਾ, ਬਸ ਕਰ ਹੁਣ ਤੂੰ।
ਇਹ ਬਸ ਕਰਕੇ ਤੇ ਮਾਰਦੀਆਂ ਗੱਲੇ ਜੀਆਂ।
ਹਾਂ। ਵੇ ਆ ਸਾਡੇ ਸ਼ਹਿਰਾਂ ਵਾਲੇ ਜਵਾਕ ਜਦੋਂ ਇਹਨਾਂ ਨੂੰ ਛੁੱਟੀਆਂ ਹੁੰਦੀਆਂ, ਮੰਮੀ ਪਾਪਾ ਨੂੰ ਪਤਾ ਕੀ ਕਹਿੰਦੇ ਆ?
ਹਾਂ। ਕੀ ਕਹਿੰਦੇ ਆ?
ਮੰਮੀ ਪਾਪਾ, ਹਮ ਕੁੱਲੂ ਮਨਾਲੀ ਚਲੇ। ਤੇ ਉੱਚੀ ਪਹਾੜੀ ਤੇ ਜਾ ਕੇ ਪਤਾ ਕੀ ਕਹਿੰਦੇ ਆ?
ਹਾਂ। ਕੀ ਕਹਿੰਦੇ ਆ?
ਉਹ ਦੇਖੋ ਪਾਪਾ, ਗਾੜੀ ਕਿਤਨੀ ਛੋਟੀ ਸੀ ਲੱਗ ਰਹੀ ਹੈ।
ਓਏ ਸਾਡੇ ਪਿੰਡਾਂ ਵਾਲੇ ਕਲਸ਼ਣੇ ਹੁੰਦੇ ਆ, ਐਲਤੀ ਹੁੰਦੇ ਆ, ਇਹਨਾਂ ਨੂੰ ਕਦੇ ਕੋਈ ਲੈ ਕੇ ਨਹੀਂ ਜਾਂਦਾ।
ਹਾਂ।
ਇਹਨਾਂ ਦੀ ਇੱਕੋ ਹੀ ਜਿੱਦ ਹੁੰਦੀ ਆ ਵੀ ਮਾਮੇ ਦੇ ਪਿੰਡ ਜਾਵਾਂਗੇ।
ਹਾਂ।
ਜੇ ਕਦੇ ਭੁੱਲ ਭੁਲੇਖੇ ਕੁੱਲੂ ਮਨਾਲੀ ਲੈ ਜਾਓ, ਆ ਤੁਹਾਡੇ ਵਾਲੇ ਤਾਂ ਬਾਂਦਰ ਨੂੰ ਦੇਖ ਕੇ ਕਹਿਣਗੇ, ਪਾਪਾ ਮੌਂਕੀ ਮੁਝੇ ਛੁਪਾ ਲੋ, ਡਰ ਲੱਗ ਰਹਾ ਹੈ। ਸਾਡੇ ਵਾਲੇ ਤਾਂ ਕਹਿਣਗੇ, ਬੁੜਿਆ ਗੱਡੀ ਲਾਈ ਕਰਾਂ ਸਾਈਡ ਤੇ। ਡਲਾ ਚੱਕ ਕੇ ਬਾਂਦਰ ਮਗਰ ਪੈ ਜਾਂਦੇ ਆ, ਬਾਂਦਰ ਵੀ ਭੱਜਿਆ ਜਾਂਦਾ, ਸੋਚਦਾ ਸਾਲੀ ਮੈਥੋਂ ਭੈੜੀ ਨਸਲ ਕਿਹੜੀ ਆ ਗਈ। ਐਲਤੀ ਹੁੰਦੀ। ਫੇਰ ਇਹ ਕਹਿੰਦੇ ਆ ਨਾ ਵੀ ਉੱਚੀ ਜਗ੍ਹਾ ਤੇ ਜਾ ਕੇ ਪਾਪਾ ਗਾੜੀ ਕਿਤਨੀ ਛੋਟੀ ਸੀ ਲੱਗ ਰਹੀ ਆ। ਉਹ ਸਾਡੇ ਵਾਲੇ ਤਾਂ ਉੱਚੀ ਜਗ੍ਹਾ ਤੇ ਜਾ ਕੇ ਇੱਕੋ ਹੀ ਕੰਮ ਕਰਦੇ ਆ, ਜਾਂਟਿਆ ਓਏ ਹਾਥੂ, ਪਹਿਲਾਂ ਤੇਰਾ ਥੁੱਕ ਥੱਲੇ ਜਾਂਦਾ ਕਿ ਮੇਰਾ ਓਏ?
ਵੇ ਸਾਡੇ ਸ਼ਹਿਰ ਵਾਲੇ ਜਦੋਂ ਨਵੀਂ ਗੱਡੀ ਲੈ ਕੇ ਆਉਂਦੇ ਆ ਤੇ ਆਪਣੀ ਵਾਈਫ ਨੂੰ ਦਿਖਾਉਂਦੇ ਆ, ਵਾਈਫ ਪਤਾ ਕੀ ਕਹਿੰਦੀ ਆ?
ਕੀ ਕਹਿੰਦੇ ਆ?
ਜਾਨੂ, ਹਮ ਲੌਂਗ ਡਰਾਈਵ ਪਰ ਚਲੇ।
ਉਹ ਸਾਡੇ ਪਿੰਡ ਵਾਲੇ ਜਦੋਂ ਗੱਡੀ ਲੈ ਕੇ ਆਉਂਦੇ ਆ, ਭਾਗਵਾਨ ਪਾਥੀਆਂ ਪੱਥੀ ਜਾਂਦੀ ਹੁੰਦੀ ਆ। ਹੁਣ ਸਾਰੀ ਕਹੂ ਭਾਗਵਾਨ ਨੇ ਗੱਡੀ ਲਿਆਂਦੀ। ਭਾਗਵਾਨ ਕਹਿੰਦੀ ਵੇ ਤੇਰਾ ਬੇੜਾ ਵਹਿ ਗਿਆ ਵੇ, ਵੇ ਤੂੰ ਹਾਂਗਕਾਂਗ ਵਾਲਿਆਂ ਦੀ ਰੀਸ ਨਾਲ ਗੱਡੀ ਲਿਆਇਆ ਵੇ, ਕਿੱਥੋਂ ਕਰਜ਼ਾ ਤਾਰਾਂਗੇ? ਉਹ ਕਹਿੰਦਾ 25,000 ਦੀ ਟਾਟਾ ਸੂਮੋ ਲਿਆ, ਕਿਹੜੀ ਬੈਠ ਗੱਡੀ 'ਚ ਚੱਲ ਕਰਾਂ ਬਾਬੇ ਦੇ ਮੱਥਾ ਟੇਕਣ ਚੱਲੀਏ। ਗੱਡੀ ਪਿੰਡ ਦੀ ਫਿਰਨੀ ਤੇ ਗਈ ਹੁੰਦੀ ਆ, ਉਦੋਂ ਹੀ ਕਹੂ ਰੋਕੀ ਵੇ ਰੋਕੀ, ਤੇਲ ਚੜ ਕੇ ਜਾਏ ਖਾਣੀ ਉਲਟੀ ਆਉਂਦੀ ਆ।
ਵੇ ਕੀ ਹੋ ਗਿਆ?
ਸਾਨੂੰ ਬਰਦਾਸ਼ਤ ਨਹੀਂ ਇਹ ਚੀਜ਼।
ਵੇ ਸਾਡੇ ਸ਼ਹਿਰ ਵਾਲੇ ਆ ਜਦੋਂ ਕੋਈ ਮਰਗ ਹੋ ਜੇ, ਪਹਿਲੀ ਗੱਲ ਤਾਂ ਇਹ ਜਾਂਦੀਆਂ ਹੀ ਨਹੀਂ।
ਹੈਂ। ਹਾਂ।
ਜੇ ਵਗ ਵੀ ਜਾਣ, ਪਤਾ ਕਿਵੇਂ ਅਫਸੋਸ ਕਰਦੀਆਂ?
ਹਾਂ।
ਸੋ ਸੈਡ ਭੈਣ ਜੀ, ਬਹੁਤ ਮਾੜਾ ਹੋਇਆ।
ਸਾਡੇ ਪਿੰਡਾਂ ਵਾਲੇ ਤੁਹਾਡੇ ਤਾਂ ਜੇ ਛਿੱਕ ਮਾਰਦੇ ਆ ਨਾ, ਛਿੱਕ ਮਾਰ ਕੇ ਕਹਿਣਗੇ ਛੀ ਭੈਣ ਜੀ ਸੌਰੀ।
ਹਾਂ।
ਤੇ ਸਾਡੀਆਂ ਤਾਂ ਪਿੰਡਾਂ ਵਾਲੀਆਂ ਬੇਬੇ ਖੜੀਆਂ, ਛਿੱਕ ਤੋਂ 5 ਮਿੰਟ ਪਹਿਲਾਂ ਮੂੰਹ ਬਣਾਉਂਦੀਆਂ।
ਕਿਵੇਂ?
ਆ ਸੀ ਦਿਮਾਗ ਖੁੱਲ ਗਿਆ ਕੁੜੇ ਜਾਏ ਖਾਣੇ ਦਾ। ਦਿਲ ਤੋਂ ਕਰਦੇ ਆ ਜੋ ਕਰਦੇ ਆ।
ਵੇ ਮੇਰੀ ਗੱਲ ਸੁਣ, ਆ ਪਿੱਛੇ ਜੇ ਕੈਨੇਡਾ ਗਿਆ ਸੀ, ਕੋਈ ਕੰਮਕਾਰ ਮਿਲਿਆ ਕਿ ਨਹੀਂ ਮਿਲਿਆ?
ਹਾਂ ਹਾਂ, ਕਿਉਂ ਨਹੀਂ ਮਿਲਿਆ? ਇੱਥੇ ਖੜੇ ਆ ਸਾਡੇ ਕੈਲੀਫੋਰਨੀਆ ਵਾਲੇ, ਕੰਮ ਦਵਾਤਾ ਮੈਨੂੰ ਉਹਨਾਂ ਨੇ।
ਹਾਂ,
ਮੈਂ ਕਿਹਾ ਬਾਈ ਇੱਥੇ ਆਏ ਆ, ਚਾਰ ਪੈਸੇ ਬਣਾ ਲਈਏ।
ਕੀ ਮਿਲਿਆ?
ਉਹ ਕਹਿੰਦੇ ਭਾਨਿਆ ਰਿਸੈਸ਼ਨ ਚੱਲ ਰਿਹਾ ਹੈ। ਮੈਂ ਕਿਹਾ ਯਾਰ ਕੋਈ ਗੱਲ ਨਹੀਂ, ਮੈਨੂੰ ਕੰਮ ਦਵਾ ਦਿਓ। ਮੈਨੂੰ ਬਿਸਕੁਟਾਂ ਵਾਲੀ ਫੈਕਟਰੀ ਚ ਲਾਤਾ ਭੂਟੋ।
ਅੱਛਾ।
ਪਤਾ ਚੱਲੇ ਬਿਸਕੁਟਾਂ ਦਾ ਪੈਕਟ ਚੱਕਿਆ, ਪਿੱਛੇ ਰੱਖਿਆ, ਹੌਲੀ ਹੌਲੀ ਪਤਾ ਚੱਲੇ। ਇੱਧਰ ਪੁੱਛਾਂ, ਤਾਈ ਤੇਰਾ ਕਿਹੜਾ ਪਿੰਡ ਹੈ?
ਹਾਂ
ਮੈਂ ਪੁੱਤ ਪੱਤੋ ਤੋਂ ਆ, ਜਜਾਰੇ ਵਾਲੇ ਰਾਹ ਤੇ ਸਾਡਾ ਘਰ।
ਹਾਂ,
ਫੇਰ ਬਿਸਕੁਟ ਚੱਕਿਆ, ਇੱਧਰ ਭਾਬੀ ਤੂੰ ਕਿੱਥੋਂ ਆ? ਮੈਂ ਪੁੱਤ ਨਿਹਾਲੇ ਵਾਲੇ ਤੋਂ ਆ, ਧੂੜਕੋਟ ਰੋਡ ਤੇ ਸਾਡਾ ਘਰ ਆ।
ਰਿਸ਼ਤੇਦਾਰੀ ਕੱਢੀ ਗਿਆ।
ਮੈਂ ਕਹਿੰਦਾ ਮੈਂ 150 ਰੁਪਈਆ ਵੱਟਦਾ ਹੱਥਾਂ ਨੂੰ।
ਅੱਛਾ।
3 ਦਿਨ ਭੂਟੋ ਕੰਮ ਚੱਲਿਆ। ਮੈਂ ਕਿਹਾ ਵੀ ਵਾਕਈ ਲੋਕ ਇੱਥੇ ਕਹਿੰਦੇ ਨਾ ਦਰਖਤਾਂ ਨੂੰ ਪੈਸੇ ਲੱਗਦੇ ਆ।
ਹਾਂ
ਜਦੋਂ ਮੈਂ ਚੌਥੇ ਦਿਨ ਗਿਆ, ਪਟਾ ਪੂਰਾ ਤੇਜ਼। ਮੈਂ ਚੱਕਾਂ ਬਿਸਕੁਟ ਪਿੱਛੇ, ਮੈਂ ਕਿਹਾ ਤਾਈ ਕਹੀਂ ਮਸ਼ੀਨ ਖਰਾਬ ਹੋ ਗਈ।
ਹਾਂ,
ਤਾਈ ਕਹਿੰਦੀ ਪੁੱਤ 3 ਦਿਨ ਪਹਿਲਾਂ ਖਰਾਬ ਸੀ, ਅੱਜ ਲੋਟ ਹੋਈ ਆ। ਫੇਰ ਪਤਾ ਲੱਗਿਆ ਵੀ ਪੈਸੇ ਬਹੁਤ ਔਖੇ ਬਣਦੇ ਆ, ਬਹੁਤ ਔਖੇ ਆ, ਸਖਤ ਮਿਹਨਤਾਂ ਕਰਨੀਆਂ ਪੈਂਦੀਆਂ।
ਮੈਂ ਡਾਲਰ ਕਮਾਉਣੇ ਬਹੁਤ ਔਖੇ ਆ।
ਸੋ NRIਆਂ ਦੇ ਨਾਂ ਤੇ ਤਾੜੀ ਮਾਰ ਦਿਓ। ਇੰਨੀ ਸਨੋ ਦੇ ਵਿੱਚ ਟਰੱਕ ਚਲਾਉਣੇ, ਹਾਰਡ ਵਰਕ ਕਰਨੇ, ਐਵੇਂ ਨਹੀਂ ਜਾ ਕੇ ਇੱਥੇ ਇੰਨੀਆਂ ਕੋਠੀਆਂ ਤੇ ਇੰਨੀਆਂ ਜਾਇਦਾਦਾਂ ਬਣਾਈਆਂ, ਉੱਥੇ ਮਿਹਨਤਾਂ ਕਰੀਆਂ ਹੱਡ ਤੋੜ।
ਹਾਂ, ਸਹੀ ਗੱਲ ਆ।
ਹਾਂ ਭੂਟੋ, ਉੱਥੇ ਹੋਰ ਗੱਲ ਹੋਈ।
ਕੀ?
ਜਦੋਂ ਮੈਂ ਪਹਿਲੇ ਦਿਨ ਗਿਆ, ਮੈਂ ਕਿਹਾ ਵੀ ਕੈਨੇਡਾ ਆਇਆ, ਕਿਆ ਬਾਤ ਆ। ਮੈਂ ਤਾਂ ਕਹਿੰਦਾ ਮੇਰਾ ਸਾਲਾ ਬਾਘੇ ਪੁਰਾਣੇ ਨਹੀਂ ਗਿਆ ਸੀ।
ਹਾਂ ਹਾਂ
ਮੈਨੂੰ ਉਹਨਾਂ ਨੇ ਹੋਟਲ ਲੈਤਾ। ਮੈਨੂੰ ਕਹਿੰਦੇ ਵੀ ਲੈ ਭਾਨਿਆ ਹੋਟਲ 'ਚ ਰਹਿ, ਜਦੋਂ ਆਉਣਾ ਹੋਇਆ ਸਾਨੂੰ ਫੋਨ ਕਰਦੀ। ਮੈਂ ਕਿਹਾ ਠੀਕ ਆ।
ਹਾਂ,
ਮੈਂ ਕਿਹਾ ਜੀ ਮੈਂ ਹੁਣ ਆਉਣਾ, ਮੈਨੂੰ ਤੁਸੀਂ ਟੋਰਾਂਟੋ ਘੁਮਾਓ, ਗੇਟ ਨਹੀਂ ਖੁੱਲਦਾ। ਕਹਿੰਦੇ ਭਾਨੇ ਇੱਥੇ ਕਾਰਡ ਪਿਆ ਹੋਣਾ, ਕਾਰਡ ਲਾ ਲਈ।
ਅੱਛਾ, ਤੂੰ ਕਾਰਡ ਲਾਇਆ,
ਮੈਂ ਕਾਰਡ ਲਾਇਆ, ਗੇਟ ਫੇਰ ਨਾ ਖੁੱਲਿਆ।
ਫੇਰ?
ਮੈਂ ਫੇਰ ਪ੍ਰਮੋਟਰ ਨੂੰ ਫੋਨ ਲਾਇਆ, ਮੈਂ ਕਿਹਾ ਬਾਈ ਜੀ ਗੇਟ ਖੁੱਲ ਨਹੀਂ ਰਿਹਾ।
ਹਾਂ,
ਕਹਿੰਦਾ ਭਾਨੇ ਕਾਰਡ ਲਾਇਆ ਸੀ? ਮੈਂ ਕਿਹਾ ਹਾਂ। ਕਹਿੰਦਾ ਕਾਰਡ ਦੁਬਾਰਾ ਲਾ ਲਾ। ਮੈਂ ਕਾਰਡ ਦੁਬਾਰਾ ਲਾਇਆ, ਗੇਟ ਬੂਟੋ ਫੇਰ ਨਾ ਖੁੱਲੇ।
ਫੇਰ?
ਮੈਂ ਫੇਰ ਫੋਨ ਲਾਇਆ, ਮੈਂ ਕਿਹਾ ਬਾਈ ਗੇਟ ਨਹੀਂ ਖੁੱਲਦਾ। ਕਹਿੰਦਾ ਭਾਨੇ ਕਾਰਡ ਟਿਕਾ ਕੇ ਲਾ।
ਨਾ ਤੂੰ ਟਿਕਾ ਕੇ ਲਾਇਆ ਫੇਰ?
ਭੂਟੋ ਫਿਰ ਮੈਂ ਟਰੱਕ ਵਾਂਗੂ ਲੱਦ ਕੇ ਕਾਰਡ ਲਾ ਲਿਆ, ਗੇਟ ਫੇਰ ਨਾ ਖੁੱਲੇ।
ਮੈਂ ਫੇਰ?
ਫੇਰ ਮੈਂ ਕਿਹਾ ਬਾਈ ਗੇਟ ਨਹੀਂ ਖੁੱਲਦਾਗਾ।
ਹਾਂ,
ਕਹਿੰਦਾ ਐ ਬੋਲਦਾ। ਮੈਂ ਕਿਹਾ 5 ਕਾਰਡ ਲਾ ਲਏ। ਕਹਿੰਦਾ ਕਾਹਦੇ? ਮੈਂ ਕਿਹਾ ਭੁੱਕੀ ਦੇ।
ਦੋ ਤੇਰੇ ਫਿੱਟੇ ਮੂੰਹ।
ਉਹ ਕਹਿੰਦਾ ਤੇਰਾ ਬੇੜਾ ਬਹਿ ਜਾਵੇ, ਕਾਰਡ ਗੇਟ ਨਾਲ ਲਾਉਣਾ ਸੀ। ਉਹ ਮੈਂ ਕਿਹਾ ਸਾਡੇ ਦਾ ਕਾਰਡ ਭੁੱਕੀ ਵਾਲੇ ਨੂੰ ਹੀ ਕਹਿੰਦੇ ਆ। ਮੈਨੂੰ ਕਹਿੰਦਾ ਨਸ਼ਾ ਮਾੜਾ, ਨਸ਼ਾ ਛੱਡ ਦੇ। ਮੈਂ ਕਿਹਾ ਜੀ ਠੀਕ ਆ, ਦਵਾਈ ਦਵਾ ਦਿਓ।
ਹਾਂ
ਉਹਨਾਂ ਨੇ ਦਵਾਈ ਦਵਾਤੀ। 10 ਦਿਨਾਂ ਬਾਅਦ ਪ੍ਰਮੋਟਰ ਨੂੰ ਮਿਲਿਆ, ਡਾਕਟਰ ਕਹਿੰਦਾ ਵੀ ਇੱਕ ਕਾਰਡ ਲਾ ਲਿਆ ਕਰ।
ਹਾਂ
ਜਦੋਂ ਮੈਂ 10 ਦਿਨਾਂ ਬਾਅਦ ਡਾਕਟਰ ਕਹਿੰਦਾ ਵੀ ਇੱਕ ਕਾਰਡ ਲਾਉਣਾ ਹੁੰਦਾ, ਮੈਂ ਕਿਹਾ ਹਾਂ। ਕਹਿੰਦਾ ਬੱਲੇ ਭਾਨੇ ਤੇਰਾ ਤਾਂ ਨਸ਼ਾ ਛੁੱਟ ਗਿਆ।
ਹਾਂ,
ਕਹਿੰਦਾ ਪਰ ਮੈਂ ਕਿਹਾ ਜੀ ਕਾਰਡ ਵਿਆਹ ਵਾਲਾ ਲਾਉਣਾ ਮੈਂ ਵੱਡਾ ਭਰ ਕੇ। ਅਮਲੀ ਬੰਦੇ ਇਹ ਸਰੀਰ ਸਰੂਰ ਇੱਧਰ ਉੱਧਰ ਹੋ ਜਾਂਦਾ। ਹਾਂ, ਅੱਛਾ, ਜਦੋਂ ਉੱਥੋਂ ਆਉਣ ਲੱਗੇ, ਹਾਏ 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 ਹਾਏ, ਭੂਟੋ ਮੇਮ ਬੈਠੀ ਮੇਰੇ, ਮੈਨੂੰ ਕਹਿੰਦੀ,
ਹਾਂ। ਨਾ ਮੇਮ ਛੇੜ ਦੇਣ ਦਿੰਦੀ, ਮਰ ਜਾਣਿਆ।
ਵੇ ਤੂੰ ਕਿਉਂ ਸ਼ੱਕ ਕਰਦੀ ਹੁੰਦੀ ਆ ਸੁੱਡਲੇ?
ਹਾਂ।
ਉਹ ਉੱਥੇ ਬੈਠੀ, ਮੈਂ ਇੱਥੇ ਬੈਠੀ, ਨਾਲੇ ਕਹਿੰਦੀ ਆ ਮੈਨੂੰ ਕੈਨੇਡਾ ਦੀ ਗੱਲ ਨਾ ਦੱਸ। ਜੇ ਤੁਹਾਨੂੰ ਜਨਾਨੀਆਂ ਨੂੰ ਗੱਲ ਦੱਸੋ ਫੇਰ ਤੁਸੀਂ ਸ਼ੱਕ ਕਰਦੀਆਂ, ਬੰਦਾ ਕਿੱਧਰ ਜਾਵੇ ਹੈ?
ਨਾ ਦੱਸ ਫੇਰ ਕੀ ਹੋਇਆ?
ਮੈਨੂੰ ਕਹਿੰਦੀ you are comedian, ਮੈਂ ਕਿਹਾ ਯੈਸ।
ਹਾਂ।
ਕਹਿੰਦੀ you are ਨੇਮ, ਮੈਂ ਕਿਹਾ ਭਾਨਾ ਪਕੌੜਾ। ਮੈਨੂੰ ਕਹਿੰਦੀ ਮਿਸਟਰ ਪਾਨਾ ਪਕੌੜਾ, ਮੈਂ ਕਿਹਾ ਪਾਨਾ ਨਹੀਂ, ਪਾਨਾ ਨਹੀਂ, ਭਾਨਾ। ਕਹਿੰਦੀ ਪੰਜਾਬੀਆਂ ਦੇ ਦਿਮਾਗ ਬਹੁਤ ਹੁੰਦੇ ਆ, ਮੈਂ ਕਿਹਾ ਯੈਸ।
ਸਹੀ ਗੱਲ ਆ, ਹੁੰਦੇ ਆ।
ਕਹਿੰਦੀ ਮੈਨੂੰ ਹੁਣ ਆਏਂ ਦੱਸ ਵੀ ਜਹਾਜ਼ ਕਿੱਥੋਂ ਦੀ ਜਾ ਰਿਹਾ?
ਤੂੰ ਦੱਸਦਾ ਵੇ?
ਮੈਂ ਤਾਂ ਲੈ, ਮੈਂ ਪੰਜਾਬੀਆਂ ਦਾ ਨੱਕ ਵਢਾਉਣਾ ਸੀ ਜੇ ਨਾ ਦੱਸ ਕੇ। ਮੈਂ ਸ਼ੀਸ਼ਾ ਖੋਲਿਆ, ਹੱਥ ਬਾਹਰ ਕੱਢਿਆ, ਹੱਥ ਅੰਦਰ ਕਰਕੇ ਮੈਂ ਕਿਹਾ ਜੀ ਇਸ ਵਕਤ ਵਿੰਨੀਪੈਗ ਥਾਣੀ ਜਾ ਰਿਹਾ ਜਹਾਜ਼।
ਤੂੰ ਸੱਚੀ ਦੱਸਦਾ?
ਹੋਰ ਫਿਰ ਉਹਨੇ ਪਾਇਲਟ ਨੂੰ ਪੁੱਛਿਆ ਯਕੀਨ ਕਰਨ ਦੀ ਮਾਰੀ ਨੇ।
ਹਾਂ।
ਪਾਇਲਟ ਕਹਿੰਦਾ ਯੈਸ, ਵਿੰਨੀਪੈਗ ਥਾਣੀ ਜਾ ਰਿਹਾ। ਮੈਨੂੰ ਕਹਿੰਦੀ ਭਾਨਾ ਜੀ ਤੁਹਾਨੂੰ ਕਿਵੇਂ ਪਤਾ ਲੱਗਿਆ? ਓਏ ਮੈਂ ਕਿਹਾ ਇੱਥੇ ਸਨੋ ਪੈਂਦੀ ਆ, ਜਦੋਂ ਹੱਥ ਬਾਹਰ ਕੱਢਿਆ ਹੱਥ ਤੇ ਮੇਰੇ ਸਨੋ ਪੈ ਗਈ, ਮੈਂ ਦਿਮਾਗ ਲਾ ਗਿਆ।
ਹਾਂ।
ਘੰਟਾ ਕੁ, thank you, thank you. ਘੰਟਾ ਕੁੱਟਿਆ, ਫੇਰ ਕਰਨ ਲੱਗੀ ਮਿਸਟਰ ਪਾਨਾ ਹੁਣ ਦੱਸ ਜਹਾਜ਼ ਕਿੱਥੋਂ ਦੀ ਜਾ ਰਿਹਾ ਹੈ?
ਨਾ ਫੇਰ ਦੱਸਦਾ?
ਫੇਰ ਦੱਸਦਾ, ਮੈਂ ਸ਼ੀਸ਼ਾ ਖੋਲਿਆ, ਹੱਥ ਬਾਹਰ ਕੱਢਿਆ, ਹੱਥ ਅੰਦਰ ਕਰਕੇ ਮੈਂ ਕਿਹਾ ਇਸ ਵਕਤ ਅਮਰੀਕਾ ਥਾਣੀ ਨਿਊਯਾਰਕ ਥਾਣੀ ਜਾ ਰਿਹਾ ਹੈ। ਉਹਨੇ ਫੇਰ ਪੁੱਛਿਆ, ਪਾਇਲਟ ਕਹਿੰਦਾ ਯੈਸ, ਨਿਊਯਾਰਕ ਥਾਣੀ ਜਾ ਰਿਹਾ ਹੈ। ਮੈਨੂੰ ਕਹਿੰਦੀ ਭਾਨਾ ਜੀ ਤੁਹਾਨੂੰ ਕਿਵੇਂ ਪਤਾ ਲੱਗਿਆ? ਮੈਂ ਕਿਹਾ ਬਿਲਡਿੰਗਾਂ ਉੱਚੀਆਂ, ਮੇਰਾ ਹੱਥ ਵੱਜ ਗਿਆ ਸੁੰਡਲੀ ਵਿੱਚ।
ਹਾਂ।
ਮੈਂ ਕਿਹਾ ਸੌਂ ਜਾਣ ਦੇ। 12-13 ਘੰਟੇ ਸੁੱਤਾ, ਮੈਨੂੰ ਫੇਰ ਕਹੀ ਜਾਵੇ ਮਿਸਟਰ ਪਾਨਾ, ਮਿਸਟਰ ਪਾਨਾ। ਮੈਂ ਕਿਹਾ ਉਹ ਕਹਿੰਦੀ ਹੁਣ ਦੱਸ ਜਹਾਜ਼ ਕਿੱਥੋਂ ਦੀ ਜਾ ਰਿਹਾ ਹੈ?
ਫੇਰ ਦੱਸਦਾ?
ਮੈਂ ਦੱਸਤਾ, ਮੈਂ ਸ਼ੀਸ਼ਾ ਖੋਲਿਆ, ਹੱਥ ਬਾਹਰ ਕੱਢਿਆ, ਹੱਥ ਅੰਦਰ ਕਰਕੇ ਮੈਂ ਕਿਹਾ ਪਾਕਿਸਤਾਨ ਥਾਣੀ ਜਾ ਰਿਹਾ। ਉਹਨੇ ਪਾਇਲਟ ਨੂੰ ਪੁੱਛਿਆ, ਪਾਇਲਟ ਕਹਿੰਦਾ ਯੈਸ, ਪਾਕਿਸਤਾਨ ਥਾਣੀ ਜਾ ਰਿਹਾ। ਮੈਨੂੰ ਕਹਿੰਦੀ ਭਾਨਾ ਜੀ ਤੁਹਾਨੂੰ ਕਿਵੇਂ ਪਤਾ ਲੱਗਿਆ? ਮੈਂ ਕਿਹਾ ਮੇਰਾ ਸਾਲਾ ਮੇਰੀ ਕੋਈ ਘੜੀ ਲਾਹ ਕੇ ਲੈ ਗਿਆ। ਦਿਮਾਗ ਹੈ, ਦਿਮਾਗ ਹੈ ਪੰਜਾਬੀਆਂ ਦੇ, ਤੈਨੂੰ ਪਤਾ ਵੀ ਜਿੱਧਰ ਨੂੰ ਲੱਗ ਜਾਣ ਲੱਗ ਜਾਂਦੇ।
ਸਹੀ ਗੱਲ ਆ।
ਹਾਂ ਠੀਕ ਹੈ ਨਾ? ਹੋਰ ਸੁਣਾ।
ਹੋਰ ਵਧੀਆ, ਤੇ ਇੰਜੋਏ ਕਰਨਗੇ ਹੁਣ ਜਵਾਕਾਂ।
ਹਾਂ ਇੰਜੋਏ ਜਬੂਏ ਨਹੀਂ, ਮੇਰੀ ਗੱਲ ਸੁਣ, ਆਪਣਾ ਘਰ ਦਾ ਪ੍ਰੋਗਰਾਮ, ਠੀਕ ਹੈ ਨਾ?
ਹਾਂ।
ਮੁੰਡੇ ਦਾ ਵਿਆਹ, ਨਜ਼ਾਰਾ ਇੱਧਰ। ਕਹਿੰਦੇ ਮੀਨੀ ਵਾਲੇ ਵੀ ਪੂਰੇ ਭੰਗੜੇ ਪਾਉਣੇ ਆ। ਮੀਨੀ ਵਾਲੇ ਨੇ ਟਰੈਕਟਰ ਤਿਆਰ ਕਰ ਲਏ ਸੀ, ਐ ਟਰਾਲੀਆਂ ਸ਼ਿੰਗਾਰ ਲਈਆਂ। 1 ਵਜੇ ਕਹਿੰਦੇ ਅਸੀਂ ਤੁਰਨਾ ਸੀ, ਥੋੜਾ ਜਿਹਾ ਲੇਟ ਹੋ ਗਿਆ। ਨਾਨਕਿਆਂ ਦੇ ਨਾਂ ਤੇ ਨਾਨਕੇ ਕਿਹੜੇ ਕਿਹੜੇ ਹੱਥ ਖੜੇ ਕਰ ਦਿਓ, ਚੀਕਾਂ ਮਾਰ ਕੇ ਦੱਸੋ। ਹੈਂ, ਆਪਾਂ ਇਹ ਨਹੀਂ ਕਰਾਉਣਾ ਵੀ ਇਹਨਾਂ ਨਾਨਕੀਆਂ ਦੀ ਰੜੇ ਭਮੀਰੀ ਬੋਲੇ।
ਵੇ ਕੋਈ ਬੋਲੀ ਸੁਣਾ ਦੇ।
ਉਹ ਬੋਲੀਆਂ ਵੀ ਪੈਣਗੀਆਂ, ਇੱਥੇ ਸਾਰਾ ਕੁਝ ਹੀ ਹੋਊਗਾ, ਤੂੰ ਬੇਫਿਕਰ ਹੋ ਜਾ। ਅੱਛਾ ਮੈਨੂੰ ਪਤਾ ਭੂਟੋ ਮੇਰੇ ਵਿਆਹ ਦੀ ਗੱਲ ਯਾਦ ਆਈ, ਜਦੋਂ ਮੇਰਾ ਵਿਆਹ ਹੋਇਆ ਸੀ।
ਕੀ? ਹਾਂ।
ਹਾਂ ਹਾਂ ਹਾਂ, ਉਹ ਵੀ ਕਿਆ ਦਿਨ ਸੀ। ਓਏ ਹੁਣ ਤਾਂ ਜ਼ਮਾਨੇ ਬਦਲ ਗਏ, ਜ਼ਮਾਨੇ ਬਦਲ ਗਏ।
ਵੇ ਹੋਇਆ ਕੀ ਸੀ?
ਸਾਡੇ ਮੌਕੇ ਕਿਹੜੇ ਵਿਆਹ ਹੁੰਦੇ ਸੀ?
ਹਾਂ।
ਘਰੇ ਹੀ ਹਲਵਾਈ ਜੇ ਚੜਾ ਕੇ ਬਸ ਚੌਲ ਜੇ ਬਣਾ ਕੇ ਨਿੱਕੜ ਸੁੱਕੜ ਜਿਹਾ ਬਣਾ ਕੇ ਦਫਾ ਪੱਟ ਕੇ ਚੱਲ ਮੇਰਾ ਭਾਈ।
ਮੇਰਾ ਵਿਆਹ ਹੋ ਗਿਆ ਬੂਟੂ।
ਹਾਂ।
ਜਦੋਂ ਵਿਆਹ ਹੋ ਗਿਆ, ਮੈਂ ਆਪਦੇ ਬਾਪੂ ਨੂੰ ਕਿਹਾ ਵੀ ਜਿਹਦਾ ਵਿਆਹ ਹੁੰਦਾ, ਹਸਬੈਂਡ ਵਾਈਫ, ਇਹੀ ਟਾਈਮ ਹੁੰਦਾ ਵੀ ਅਸੀਂ ਘੁੰਮ ਆਈਏ, ਅਸੀਂ ਵੀ ਸ਼ਿਮਲਾ ਦੇਖ ਲਈਏ, ਅਸੀਂ ਵੀ ਕੁੱਲੂ ਮਨਾਲੀ ਜਾ ਵੜੀਏ। ਮੈਨੂੰ ਕਹਿੰਦਾ, ਕੰਨ ਤੇ ਜਾ ਫੇਰਾ ਮਾਰੂ ਜਾ, ਮੈਂ ਜਾ ਇੱਥੇ ਬਹਿ ਜਾ, ਖਾ ਜਾ ਬਜਿਆ ਜਾ ਕਿਥੇ ਮਜ਼ੇ ਦਾ। ਮੈਂ ਕਿਹਾ ਮੈਂ ਤਾਂ ਜਾਣਾ। ਬੁੜੇ ਨੇ 2000 ਰੁਪਇਆ ਦੇਤਾ, ਅਸੀਂ ਸ਼ਿਮਲੇ ਚਲੇ ਗਏ।
ਅੱਛਾ।
ਸ਼ਿਮਲੇ ਚਲੇ ਗਏ, ਹੁਣ ਉੱਥੇ ਘੁੰਮੇ ਫਿਰੇ, ਸਾਰਾ ਘੁੰਮ ਫਿਰ ਕੇ ਅਸੀਂ ਕਿਹਾ ਜੀ, ਮੈਂ ਹਸਬੈਂਡ ਵਾਈਫ ਤੇ ਮੇਰਾ ਰਿਸ਼ਤੇਦਾਰ ਨਾਲ ਸਾਲਾ ਸੀਗਾ। ਮੈਂ ਕਿਹਾ ਜੀ ਅਸੀਂ ਰਾਤ ਰਹਿਣਾ, ਮੈਂ ਤੇ ਮੇਰੀ ਵਾਈਫ ਤੇ ਸਾਲਾ ਆਏ ਆ।
ਅੱਛਾ।
ਕਹਿੰਦੇ ਜੀ 10,000 ਰੁਪਈਆ। ਮੈਂ ਕਿਹਾ ਤੇਰਾ ਬਹਿ ਜੇ ਬੇੜਾ, 10,000 ਰੁਪਈਆ। ਬੁੜੇ ਨੇ 2000 ਦਿੱਤਾ, 500 ਕਿਰਾਇਆ ਲੱਗ ਗਿਆ, 500 ਵਾਪਸ ਆ, ਸਾਡੇ ਕੋਲੇ ਤਾਂ 1000 ਰੁਪਈਆ।
ਹਾਂ।
ਦੂਜੇ ਹੋਟਲ 'ਚ ਗਏ, ਉਹ ਕਹਿੰਦਾ ਜੀ 1000 'ਚ। ਮੈਂ ਕਿਹਾ ਠੀਕ ਆ, ਅਸੀਂ ਰਾਤ ਰਹੇ। ਜਦੋਂ ਤੜਕੇ ਆਉਣ ਲੱਗੇ, ਮੈਨੂੰ ਕਹਿੰਦਾ 10,000 ਦੇ। ਉਹ ਮੈਂ ਕਿਹਾ ਗੱਲ ਤਾਂ ਤੇਰੇ ਨਾਲ 1000 'ਚ ਹੋਈ ਆ।
ਹਾਂ, 10,000 ਕਾਹਦਾ?
ਕਾਹਦਾ? ਮੈਨੂੰ ਕਹਿੰਦਾ ਜੀ ਤੁਹਾਡੇ ਕਮਰੇ 'ਚ ਏਸੀ ਲੱਗਿਆ।
ਹਾਂ।
ਓਏ ਮੈਂ ਕਿਹਾ ਮੈਂ ਤਾਂ ਏਸੀ ਚਲਾਇਆ ਨਹੀਂ।
ਹਾਂ, ਚਲਾਇਆ ਹੀ ਨਹੀਂ।
ਕਹਿੰਦਾ ਏਸੀ ਚਲਾਇਆ ਚਾਹੇ ਨਹੀਂ ਚਲਾਇਆ, ਏਸੀ ਤਿਆਰ ਹੈ।
ਅੱਛਾ।
ਮੈਂ ਕਿਹਾ ਹੋਰ? ਕਹਿੰਦਾ ਤੁਹਾਡੀ ਖਾਤਰ ਮੁਰਗਾ ਬਣਾਇਆ, ਰੋਟੀ ਬਣਾਈ। ਉਹ ਮੈਂ ਕਿਹਾ ਮੈਂ ਤਾਂ ਢਾਬੇ ਤੋਂ ਰੋਟੀ ਖਾ ਕੇ ਆਇਆ, ਮੁਰਗਾ ਖਾਧਾ ਨਹੀਂ। ਕਹਿੰਦਾ ਮੁਰਗਾ ਖਾਧਾ ਚਾਹੇ ਨਹੀਂ ਖਾਧਾ, ਮੁਰਗਾ ਤਿਆਰ ਹੈ।
ਅੱਛਾ।
ਮੈਂ ਕਿਹਾ ਜੀ ਹੋਰ ਦੱਸੋ। ਕਹਿੰਦਾ ਤੁਹਾਡੇ ਕਮਰੇ 'ਚ LCD ਲੱਗੀ ਹੈ। ਮੈਂ ਕਿਹਾ LCD ਤਾਂ ਮੈਂ ਚਲਾਈ ਨਹੀਂ।
ਹਾਂ, ਚਲਾਈ ਨਹੀਂ ਫੇਰ?
ਕਹਿੰਦਾ LCD ਚਲਾਈ ਹੈ ਚਾਹੇ ਨਹੀਂ ਚਲਾਈ, LCD ਤਿਆਰ ਹੈ।
ਅੱਛਾ।
ਫਿਰ ਭੂਟੋ ਮੈਂ ਵੀ ਲੜਾਇਆ ਦਿਮਾਗ, ਮੈਂ ਕਿਹਾ ਮੈਨੂੰ 50,000 ਰੁਪਈਆ ਦਿਓ।
ਹਾਂ।
ਕਹਿੰਦੇ ਕਾਹਦਾ? ਮੈਂ ਕਿਹਾ ਤੁਸੀਂ ਮੇਰੇ ਘਰ ਵਾਲੀ ਨੂੰ ਛੇੜਿਆ। ਕਹਿੰਦੇ ਅਸੀਂ ਤਾਂ ਛੇੜਿਆ ਨਹੀਂ। ਮੈਂ ਕਿਹਾ ਤੁਸੀਂ ਛੇੜਿਆ ਚਾਹੇ ਨਹੀਂ ਛੇੜਿਆ, ਮੇਰੇ ਘਰ ਵਾਲੀ ਤਿਆਰ ਹੈ।
ਦਿਮਾਗ ਲੜਾ ਗਿਆ ਫਿਰ।
ਲੜਾ ਗਏ, ਲੜਾ ਗਏ। Thank you.